ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਭੂਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਢੀਮਾ ਵਾਲੀ, ਫਰੀਦਕੋਟ ਜ਼ਿਲ੍ਹਾ ਪੈਂਦਾ ਦੋਸਤੋ ਇਸ ਪਿੰਡ ਨੂੰ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਵਧੀਆ ਚੰਗੇ ਪਸ਼ੂ ਪਾਲਣ ਦਾ ਕੰਮ ਆ। ਬਹੁਤ ਟੌਪ ਕਲਾਸ ਦੇ ਜਾਨਵਰ ਆ ਬਾਈ ਕੋਲੇ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਵਧੀਆ ਸਾਹੀਵਾਲ ਪਹਿਲਾ ਸੂਆ ਗੱਭਣ, ਸੀਲ ਸਲੱਗ ਦੋਸਤੋ ਅੰਤੋਂ ਜ਼ਿਆਦੇ ਆ, ਜਿਹਦਾ ਕਿ ਇਹਨਾਂ ਦੇ ਵਿੱਚ ਇਹ ਗੁਣ ਬਹੁਤ ਘੱਟ ਹੁੰਦਾ, ਇਹਦੇ ਵਿੱਚ ਸਾਰੇ ਗੁਣ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਵੈੜ ਵੇਖ ਰਹੇ ਹੋ, ਇਹਦੀ ਵੀਡੀਓ ਆਪਾਂ ਬਣਾਉਣੀ ਆ ਤੇ ਸਾਰੀ ਜਾਣਕਾਰੀ ਲੈਣੀ ਆ ਤੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਆਓ ਬਾਈ ਜੀ, ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਯਾਦਵਿੰਦਰ ਸਿੰਘ।
ਯਾਦਵਿੰਦਰ। ਯਾਦਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਅਠਾਨਵੇਂ ਸੱਤ ਤੇਈ
ਅਠਾਨਵੇਂ ਸੱਤ ਸੌ ਤੇਈ ਬਾਈ ਜ਼ੀਰੋ ਉਣਹੱਤਰ।
ਬਾਈ ਜ਼ੀਰੋ ਉਣੱਤਰ। ਹਾਂਜੀ।
ਤੇ ਬਾਈ ਜੀ, ਆਪਣੇ ਘਰ ਦੇ ਹੀ ਇਹ ਸਾਰੇ ਪਸ਼ੂ ਇਹ?
ਹਾਂਜੀ ਹਾਂਜੀ।
ਤੇ ਇਹ ਵੈੜ ਬਾਈ ਕਦੋਂ ਸੂਣਾ ਇਹਨੇ?
ਇਹਦਾ ਵੀ ਹਫਤਾ ਕੁ ਰਹਿੰਦਾ, ਹਫਤਾ ਲੈ ਜਾਊ।
ਇੱਕ ਹਫਤਾ, ਯਾਨੀ ਲਿਖਤੀ ਰੂਪ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਕਿੰਨਾ ਕੁ ਦੁੱਧ ਕੱਢਿਆ? ਇਹਦੀ ਮਾਂ ਵੀ ਤੁਹਾਡੇ ਕੋਲੇ ਸੀ ਉਹਨੇ?
ਸੋਲਾਂ ਸਤਾਰਾਂ ਲੀਟਰ ਦਿੰਦੀ ਰਹੀ ਉਹ ਵੀ।
ਸੋਲਾਂ ਸਤਾਰਾਂ। ਤੇ ਇਹ ਬਾਈ ਕੀ ਉਮੀਦ ਰੱਖਦੇ ਆ ਇਹਦੀ?
ਚੌਦਾਂ ਕੁ ਤਾਂ ਦੇ ਦੂਗੀ ਪਹਿਲੇ ਸੂਏ ਆਰਾਮ ਨਾਲ।
ਚੌਦਾਂ ਕਿਲੋ।
ਹਾਂਜੀ ਹਾਂਜੀ।
ਤੇ ਬਾਈ ਸੀਮਨ ਇਹਦੇ ਕਿਹੜਾ ਭਰਿਆ ਹੋਇਆ?
ਸੀਮਨ ਬਾਈ ਸਾਹੀਵਾਲ ਦਾ ਭਰਾਇਆ ਡਾਕਟਰ ਤੋਂ।
ਸਾਹੀਵਾਲ ਦਾ।
ਹਾਂਜੀ, ਰਿਕਾਰਡ ਉਹਦਾ ਸਾਡੇ ਕੋਲੇ ਹੈ ਨਹੀਂ ਕੋਈ।
ਕੋਈ ਸੀਮਨ ਉਹ ਸਟਰਾ ਗਵਾਚ ਗਿਆ, ਕੋਈ ਚੱਕਰ ਨਹੀਂ ਬਾਈ ਜੀ। ਆਹ ਜਿਹੜੇ ਪਸ਼ੂ ਆ ਦੋਸਤੋ, ਇਹ ਦੱਸਦੇ ਆ ਵੀ ਬਾਈ ਜੀ ਚੰਗੇ ਸੀਮਨਾਂ ਦਾ, ਚੰਗੇ ਸੀਮਨ ਜਾਨਵਰਾਂ ਦੇ ਧਰਾਉਂਦੇ ਆ ਤੇ ਚੰਗਾ ਗਾਂ ਰਿਕਾਰਡ ਆਉਂਦਾ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਸੀਲ ਸਲੱਗ ਬਾਈ ਹੱਥ ਮਾਰ ਕੇ ਦਿਖਾ ਦਿੰਦੇ ਆ ਤੁਹਾਨੂੰ, ਉੱਤੋਂ ਲੈ ਕੇ ਹੱਥ ਮਾਰ ਦਿਓ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਇਹੋ ਜੀ ਦੋਸਤੋ ਸਾਹੀਵਾਲ ਬਹੁਤ ਵਿਰਲੀ ਤੁਹਾਨੂੰ ਮਿਲੂਗੀ, ਦੇਖ ਸਕਦੇ ਹੋ ਤੁਸੀਂ। ਚਾਰੇ ਪੈਰ ਗੱਡ ਕੇ ਖੜ ਗਈ ਕਰਮਾਂ ਵਾਲੀ ਤੇ ਲੇਵੇ ਦੀ ਢਿੱਲ ਵੀ ਬਾਈ ਵਿਖਾ ਦੇ। ਹਾਂ, ਵਾਹ ਬਾਈ ਵਾਹ, ਆਹ ਢਿੱਲ ਆ ਦੋਸਤੋ ਲੇਵੇ ਦੀ ਤੇ ਲੱਤਾਂ ਚੌੜੀਆਂ ਹੀ ਕਰੀ ਜਾਂਦੀ ਜਿਵੇਂ ਜਿਵੇਂ ਬਾਈ ਹੱਥ ਮਾਰੀ ਜਾਂਦਾ। ਹੱਥ ਪਾਸ ਕਰ ਲਾ ਬਾਈ ਬਸ। ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਥਣ ਹਵਾਨਾ ਕਰਮਾਂ ਵਾਲੀ ਨੇ ਤਿਆਰ ਕਰਨਾ ਇਹਨੇ, ਦੇਖ ਸਕਦੇ ਹੋ ਤੁਸੀਂ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਉਣੇ ਆ। ਚੰਗਾ ਥਣ ਆ ਕਰਮਾਂ ਵਾਲੀ ਦਾ, ਬਹੁਤ ਮੋਟਾ ਮੋਟਾ ਦੋਨਾਂ ਪਾਸਿਆਂ ਤੋਂ ਦੋਸਤੋ ਇੱਕੋ ਜਿਹੇ ਥਣ ਆ। ਥਣ ਤੋਂ ਥਣ ਦਾ ਗੈਪ ਚੰਗਾ ਦੋਸਤੋ। ਇੱਧਰ ਧੁੰਨੀ ਇੰਨੀ ਵੀ ਨਜ਼ਰ ਨਜ਼ਰ ਮਾਰ ਲਓ ਤੇ ਝਾਲਰ ਵੀ ਦੋਸਤੋ ਬਹੁਤ ਵੱਡੀ ਆ, ਪਿਓਰ ਸਾਹੀਵਾਲ ਆ ਦੋਸਤੋ, ਘੋਨੀ ਆ ਕੁਦਰਤੀ।
ਦੂਜੇ ਪਾਸੇ ਵੀ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾਉਣਾ। ਦੇਖ ਸਕਦੇ ਹੋ ਦੋਸਤੋ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਹਵਾਨਾ ਹਫਤਾ ਹਜੇ ਲੈਂਦੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਪਿਓਰ ਸਾਹੀਵਾਲ ਜਿਹਨੂੰ ਆਪਾਂ ਕਹਿੰਦੇ ਆ ਦੋਸਤੋ, ਇਹ ਉਹ ਵੈੜ ਆ ਜਿਹੜੀਆਂ ਵੱਗਾਂ ਦੇ ਵਿੱਚ ਤੁਹਾਨੂੰ ਆਮ ਵੇਖਣ ਨੂੰ ਮਿਲਦੀਆਂ, ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ। ਪਿੱਠ ਪੁੜਾ ਦੇਖ ਲਓ ਦੋਸਤੋ, ਰਾਜੀ ਪਲੀ ਬਹੁਤ ਜ਼ਿਆਦਾ ਆ। ਬਾਈ ਦੀ ਸੇਵਾ ਚੰਗੀ ਆ, ਕਿਉਂਕਿ ਬਾਈ ਚੰਗੇ ਪਸ਼ੂ ਰੱਖਦਾ ਤੇ ਗਾਂ ਸੀਮਣ ਵੀ ਚੰਗੇ ਭਰਾਏ ਹੋਏ ਆ। ਲਓ ਵੀ ਲਸ਼ ਲਸ਼ ਕਰਦਾ ਪਿੰਡਾ ਦੋਸਤੋ ਜਿਵੇਂ। ਬਹੁਤ ਸ਼ਾਨਦਾਰ ਹਵਾਨਾ ਦੋਸਤੋ ਕਰਮਾਂ ਵਾਲੀ ਦਾ, ਤੇ ਸੀਲ ਸਲੱਗ ਦੋਸਤੋ ਇਹ ਬਹੁਤ ਹੀ ਜ਼ਿਆਦੇ ਆ। ਸਾਹੀਵਾਲ ਨਸਲ ਦੇ ਵਿੱਚ ਦੋਸਤੋ ਕੋਈ ਕਿਤੇ ਤਾਂ ਕਈ ਹੁੰਦੀਆਂ, ਪਰ ਇਹਦੇ 'ਚ ਇੱਕ ਵੀ ਨਹੀਂ ਗੀ। ਤੇ ਘਰੇ ਰੱਖਣ ਵਾਲੀ ਵਹਿੜ ਆ ਦੋਸਤੋ, ਜਿਹੜੇ ਘਰੇ ਛੋਟੇ ਬੱਚੇ ਆ ਉਹਨਾਂ ਨੂੰ ਵੀ ਇਹ ਵਹਿੜ ਖਰੀਦਣ ਦਾ ਫਾਇਦਾ ਹੈ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਅਠਾਹਠ ਹਜ਼ਾਰ ਰੁਪਏ।
ਅਠਾਹਠ ਹਜ਼ਾਰ ਚੋਂ ਬਾਈ ਮਾਨਤਾਨ ਹੋ ਜਾਊਗਾ?
ਥੋੜਾ ਬਹੁਤਾ ਕਰ ਦਾਂਗੇ।
ਲਓ ਵੀ ਸੱਜਣੋ, ਅਠਾਹਠ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਤੇ ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ। ਆਓ ਦੋਸਤੋ, ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।